ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਨਵਾਂ ਹਫ਼ਤਾ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਸੋਮਵਾਰ ਨੂੰ ਸ਼ੁਰੂ ਹੋਵੇਗਾ। ਇਸ ਦਿਨ ਸਾਵਣ ਦਾ ਦੂਜਾ ਸੋਮਵਾਰ ਵੀ ਹੈ। ਸਾਵਣ ਦਾ ਮਹੀਨਾ ਭਗਵਾਨ ਸ਼ਿਵ ਨੂੰ ਪਿਆਰਾ ਹੈ। ਇਸ ਮਹੀਨੇ ਵਿੱਚ ਕਈ ਗ੍ਰਹਿਾਂ ਅਤੇ ਤਾਰਾ ਮੰਡਲ ਵਿੱਚ ਬਦਲਾਅ ਆਉਣਗੇ, ਜਿਸ ਦਾ ਕੁਝ ਰਾਸ਼ੀਆਂ ਦੇ ਉੱਤੇ ਸ਼ੁਭ ਪ੍ਰਭਾਵ ਪਵੇਗਾ। ਉਨੱਤੀ ਜੁਲਾਈ ਤੋਂ ਚਾਰ ਅਗਸਤ ਤੱਕ ਕੁਝ ਰਾਸ਼ੀਆਂ ਦੇ ਕੈਰੀਅਰ ਦੇ ਵਿੱਚ ਹੌਲੀ-ਹੌਲੀ ਸੁਧਾਰ ਹੋਣ ਦੀ ਸੰਭਾਵਨਾ ਹੈ, ਪਰ ਸ਼ਨੀ ਤੁਹਾਡੇ ਰਾਹ ਵਿੱਚ ਕੁਝ ਮੁਸ਼ਕਲਾਂ ਵੀ ਲਿਆ ਸਕਦਾ ਹੈ। ਇਸ ਸਮੇਂ ਦੌਰਾਨ ਤੁਹਾਡੀ ਵਿੱਤੀ ਤਰੱਕੀ ਹੋਣ ਦੀ ਸੰਭਾਵਨਾ ਹੈ। ਤੁਹਾਡੀ ਲਵ ਲਾਈਫ ਚੰਗੀ ਰਹੇਗੀ। ਉਨੱਤੀ ਜੁਲਾਈ ਤੋਂ ਚਾਰ ਅਗਸਤ ਦਾ ਹਫ਼ਤੇ ਦਾ ਰਾਸ਼ੀਫਲ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ rashi ਆਉਂਦੀ ਹੈ ਜੀ ਮੇਖ rashi. ਮੇਖ rashi ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਹਾਡੇ ਤੇ ਧਨ ਦੀ ਬਰਸਾਤ ਹੋ ਸਕਦੀ ਹੈ। ਤੁਸੀਂ ਆਪਣੇ ਕੈਰੀਅਰ ਵਿੱਚ ਚੰਗੇ ਟੀਚਿਆਂ ਨੂੰ ਪ੍ਰਾਪਤ ਕਰੋਗੇ। ਇਸ ਹਫ਼ਤੇ ਤੁਹਾਨੂੰ ਆਪਣੀ ਮਿਹਨਤ ਦਾ ਪੂਰਾ ਫਲ ਮਿਲੇਗਾ। ਕਾਰੋਬਾਰ ਲਈ ਇਹ ਸਮਾਂ ਲਾਭਦਾਇਕ ਰਹਿਣ ਵਾਲਾ ਹੈ। ਇਸ ਹਫ਼ਤੇ ਤੁਹਾਡੀ ਵਿੱਤੀ ਸਥਿਤੀ ਵਿੱਚ ਸੁਧਾਰ ਹੋਵੇਗਾ। ਤੁਹਾਡੀ ਸਿਹਤ ਚੰਗੀ ਰਹੇਗੀ। ਹਫ਼ਤੇ ਦੇ ਅੰਤ ਦੇ ਵਿੱਚ ਤੁਹਾਡੇ ਆਪਣੇ ਕਾਰੋਬਾਰ ਅਤੇ ਪੇਸ਼ੇ ਨੂੰ ਵਧਾਉਣ ਦੀਆਂ ਸੰਭਾਵਨਾ ਹੋਣਗੀਆਂ। ਜਿਹੜੇ ਲੋਕ ਨੌਕਰੀ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਨੂੰ ਨਵੀਆਂ ਸੰਭਾਵਨਾ ਮਿਲਣਗੀਆਂ। ਵਿਆਹੁਤਾ ਜੀਵਨ ਆਨੰਦਮਈ ਬਤੀਤ ਹੋਵੇਗਾ। ਤੁਸੀਂ ਆਪਣੇ ਪ੍ਰੇਮੀ ਸਾਥੀ ਦੇ ਨਾਲ ਆਨੰਦਮਈ ਸਮਾਂ ਬਿਤਾਓਗੇ। ਤੁਹਾਡਾ ਰਿਸ਼ਤਾ ਮਜ਼ਬੂਤ ਹੋਵੇਗਾ। ਇਹ ਹਫ਼ਤਾ ਤੁਹਾਡੇ ਲਈ ਚੰਗਾ ਜਾਵੇਗਾ। ਅਗਲੀ rashi ਹੈ ਜੀ ਬ੍ਰਿਖ rashi. ਇਹ ਹਫ਼ਤਾ ਤੁਹਾਡੇ ਕੈਰੀਅਰ ਲਈ ਬਹੁਤ ਅਨੁਕੂਲ ਸੰਕੇਤ ਲੈ ਕੇ ਆਇਆ ਹੈ। ਕਾਰੋਬਾਰੀ ਮੋਰਚੇ ਤੇ ਇਹ ਸਕਾਰਾਤਮਕ ਗਤੀ ਲਿਆਉਣ ਵਾਲਾ ਸਮਾਂ ਸਾਬਿਤ ਹੋਵੇਗਾ। ਤੁਹਾਡੇ ਭੌਤਿਕ ਸੁੱਖਾਂ ਵਿੱਚ ਵਾਧਾ ਹੋਵੇਗਾ। ਇਸ ਹਫ਼ਤੇ ਅਨੁਕੂਲ ਗ੍ਰਹਿ ਸਥਿਤੀ ਦੇ ਕਾਰਨ ਵਿੱਤੀ ਲਾਭ ਹੋ ਸਕਦਾ ਹੈ। ਤੁਹਾਨੂੰ ਆਪਣੇ ਪਰਿਵਾਰ ਅਤੇ ਦੋਸਤਾਂ ਦੀ ਲੋੜ ਹੈ। ਇਹ ਹਫ਼ਤਾ ਚੰਗਾ ਸਮਾਂ ਰਹੇਗਾ। ਇਸ ਹਫ਼ਤੇ ਤੁਸੀਂ ਆਪਣੀ ਕਾਬਲੀਅਤ ਨੂੰ ਸਾਬਤ ਕਰਨ ਵਿੱਚ ਸਫਲ ਰਹੋਗੇ। ਇਸ ਹਫ਼ਤੇ ਜੇਬ ਵਿੱਚੋਂ ਵਧੇਰੇ ਨਕਦ ਭੁਗਤਾਨ ਕਰਨਾ ਪੈ ਸਕਦਾ ਹੈ। ਅਦਾਲਤ ਦੇ ਬਾਹਰ ਜ਼ਮੀਨ, ਇਮਾਰਤਾਂ ਆਦਿ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਤਰਜੀਹ ਦਿੱਤੀ ਜਾਵੇਗੀ। ਇਸ ਹਫ਼ਤੇ ਤੁਹਾਨੂੰ ਧਨ rashi ਦੇ ਵੀ ਲਾਭ ਪ੍ਰਾਪਤ ਹੋਣਗੇ। ਅਗਲੀ rashi ਹੈ ਮਿਥੁਨ rashi. ਮਿਥੁਨ rashi ਵਾਲਿਆਂ ਨੂੰ ਦੱਸ ਦਈਏ ਕਿ ਜਿਹੜੇ ਲੋਕ ਪ੍ਰੀਖਿਆਵਾਂ ਅਤੇ ਮੁਕਾਬਲੇ ਆਧਾਰਿਤ ਪੜ੍ਹ ਰਹੇ ਹਨ, ਉਹਨਾਂ ਨੂੰ ਕੁਝ ਉਤਸ਼ਾਹਜਨਕ ਖਬਰਾਂ ਮਿਲ ਸਕਦੀਆਂ ਹਨ। ਜੇਕਰ ਤੁਸੀਂ ਲੰਮੇ ਸਮੇਂ ਤੋਂ ਇੰਤਜ਼ਾਰ ਕਰਦੇ ਹੋ ਤਾਂ ਇਹ ਹਫ਼ਤਾ ਤੁਹਾਡੀ ਤਰਜੀਹ ਸਥਾਨ ਦੇ ਬਦਲੀ ਕਰਵਾ ਸਕਦਾ ਹੈ ਜਾਂ ਤਰੱਕੀ ਦੀ ਤੁਹਾਡੀ ਇੱਛਾ ਨੂੰ ਹਕੀਕਤ ਦੇ ਵਿੱਚ ਬਦਲ ਸਕਦਾ ਹੈ।
ਰੁਜ਼ਗਾਰ ਦੀ ਤਲਾਸ਼ ਕਰ ਰਹੇ ਜਾਤਕਾਂ ਦੇ ਕੋਲ ਕੰਮ ਲੱਭਣ ਦੇ ਵਧੇਰੇ ਮੌਕੇ ਹੋਣਗੇ। ਤੁਹਾਡੇ ਕੰਮ ਦੇ ਰੁਝੇਵੇਂ ਕਾਰਨ ਤੁਹਾਨੂੰ ਪੇਟ ਸੰਬੰਧੀ ਸਮੱਸਿਆਵਾਂ ਤੋਂ ਬਚਣ ਦੇ ਲਈ ਜੋ ਤੁਸੀਂ ਖਾਂਦੇ ਹੋ ਉਸ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਹਫ਼ਤੇ ਦੇ ਅੰਤ ਦੇ ਵਿੱਚੋਂ ਕੋਈ ਪ੍ਰਮੁੱਖ ਵਿਅਕਤੀ ਜਾਇਦਾਦ ਦੇ ਨਾਲ ਸੰਬੰਧਿਤ ਵਿਵਾਦ ਨੂੰ ਸੁਲਝਾਉਣ ਵਿੱਚ ਮਦਦ ਕਰੇਗਾ। ਤੁਸੀਂ ਰਾਹਤ ਦਾ ਸਾਹ ਲਓਗੇ। ਆਪਣੇ ਜੀਵਨ ਸਾਥੀ ਦੀਆਂ ਭਾਵਨਾਵਾਂ ਨੂੰ ਘੱਟ ਤੁਸੀਂ ਸਮਝੋਗੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਵਿਆਹ ਟਿਕਿਆ ਰਹੇ, ਉਹਨਾਂ ਦੇ ਲਈ ਸਮਾਂ ਕੱਢੋ। ਇੱਕ ਔਰਤ ਸਾਥੀ ਕਿਸੇ ਲਈ ਗਲਤਫਹਿਮੀ ਨੂੰ ਦੂਰ ਕਰਨ ਵਿੱਚ ਸਹਾਇਤਾ ਕਰ ਸਕਦੀ ਹੈ। ਅਗਲੀ rashi ਹੈ ਜੀ ਕਰਕ rashi. ਕਰਕ rashi ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਕੰਮ ਨਾਲ ਸੰਬੰਧਿਤ ਕਿਸੇ ਮੁੱਦੇ ਤੇ ਸਹਿਕਰਮੀਆਂ ਦੇ ਨਾਲ ਮਤਭੇਦ ਹੋ ਸਕਦਾ ਹੈ। ਕਰਕ rashi ਵਾਲੇ ਲੋਕਾਂ ਲਈ ਇਸ ਹਫ਼ਤੇ ਖੁਦ ਤੇ ਕੰਟਰੋਲ ਰੱਖਣਾ ਪਵੇਗਾ। ਜੋ ਲੋਕ ਨੌਕਰੀ ਬਦਲਣ ਦਾ ਵਿਚਾਰ ਕਰ ਰਹੇ ਹਨ, ਉਹਨਾਂ ਨੂੰ ਚੰਗੇ ਅਵਸਰ ਮਿਲਣ ਦੀ ਸੰਭਾਵਨਾ ਹੈ। ਸਰਕਾਰ ਦੇ ਨਾਲ ਸੰਬੰਧਿਤ ਕਿਸੇ ਵੀ ਮੁੱਦੇ ਨੂੰ ਹੱਲ ਕਰਨ ਵਾਲੇ ਆਪਣੇ ਸ਼ਬਦਾਂ ਅਤੇ ਆਪਣੇ ਕੰਮਾਂ ਨੂੰ ਨਿਯਮਤ ਕਰੋ। ਹਫ਼ਤੇ ਦੇ ਅਖੀਰਲੇ ਹਿੱਸੇ ਦੇ ਵਿੱਚ ਵਪਾਰ ਲਈ ਜਾਂ ਵੱਡੀਆਂ ਛੋਟੀਆਂ ਯਾਤਰਾ ਤੁਸੀਂ ਕਰ ਸਕਦੇ ਹੋ। ਵਿਦਿਆਰਥੀ ਆਪਣੇ ਸਕੂਲ ਦੇ ਕੰਮ ਤੋਂ ਦੂਰ ਹੋ ਸਕਦੇ ਹਨ। ਇਸ ਸਮੇਂ ਦੌਰਾਨ ਮੌਜ ਮਸਤੀ ਕਰਨ ਤੇ ਜ਼ਿਆਦਾ ਧਿਆਨ ਦੇ ਸਕਦੇ ਹਨ। ਤੁਹਾਡੇ ਰੋਮਾਂਟਿਕ ਸੰਬੰਧ ਵਿੱਚ ਇਹ ਸਮਾਂ ਤੁਹਾਡੇ ਲਈ ਕੁਝ ਘੱਟ ਸ਼ੁਭ ਹੋਵੇਗਾ। ਅਗਲੀ rashi ਹੈ ਜੀ ਸਿੰਘ rashi. ਸਿੰਘ rashi ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਵਿੱਚ ਵਪਾਰ ਅਤੇ ਕੈਰੀਅਰ ਦੇ ਨਾਲ ਸੰਬੰਧਿਤ ਯਤਨ ਜ਼ਰੂਰੀ ਨਤੀਜੇ ਪ੍ਰਦਾਨ ਕਰਨਗੇ। ਨੌਕਰੀ ਕਰ ਰਹੇ ਲੋਕਾਂ ਦੇ ਕੋਲ ਆਮਦਨ ਦੇ ਵਧੇਰੇ ਸਰੋਤ ਹੋਣਗੇ। ਸਮਾਜ ਵਿੱਚ ਇੱਜ਼ਤ ਦਾ ਪੱਧਰ ਉੱਚਾ ਹੋਵੇਗਾ। ਅਚਨਚੇਤ ਤੌਰ ਤੇ ਤੁਹਾਡਾ ਪੈਸਾ ਬਾਜ਼ਾਰ ਵਿੱਚ ਅਟਕ ਗਿਆ ਹੈ, ਉਹ ਕਾਰਪੋਰੇਟ ਵਿਸਤਾਰ ਦੀ ਜ਼ਰੂਰਤ ਨੂੰ ਪੂਰਾ ਕਰਦੇ ਹੋਏ ਵਾਪਸ ਆ ਜਾਵੇਗਾ। ਕਿਸੇ ਸ਼ਕਤੀਸ਼ਾਲੀ ਸੀਨੀਅਰ ਵਿਅਕਤੀ ਦੇ ਨਾਲ ਮਿਲਣ ਦੇ ਕਾਰਨ ਬਹੁਤ ਅਧਿਕ ਫਾਇਦਾ ਹੋਣ ਦੀ ਸੰਭਾਵਨਾ ਹੈ। ਜਵਾਨੀ ਦਾ ਬਹੁਤ ਸਮਾਂ ਮੌਜ ਮਸਤੀ ਵਿੱਚ ਬਤੀਤ ਹੋ ਜਾਵੇਗਾ। ਇਮਾਰਤਾਂ ਦੀ ਮਾਲਕੀ ਅਤੇ ਵੇਚਣ ਦੀ ਇੱਛਾ ਵੀ ਪੂਰੀ ਹੋ ਸਕਦੀ ਹੈ। ਇਸ ਹਫ਼ਤੇ ਬੱਚੇ ਰਿਣ ਸੰਬੰਧਿਤ ਕੋਈ ਮਹੱਤਵਪੂਰਨ ਜਾਣਕਾਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ। ਤੁਹਾਡਾ ਪਿਆਰ ਭਰਿਆ ਰਿਸ਼ਤਾ ਗੂੜ੍ਹਾ ਹੋ ਜਾਵੇਗਾ। ਰੋਮਾਂਟਿਕ ਸਾਥੀ ਦੇ ਨਾਲ ਖੁਸ਼ਹਾਲ ਸਮਾਂ ਬਤੀਤ ਹੋਵੇਗਾ। ਵਿਆਹੁਤਾ ਜੀਵਨ ਆਨੰਦਮਈ ਬਣੇਗਾ। ਤੁਹਾਡਾ ਜੀਵਨ ਸਾਥੀ ਤੋਹਫੇ ਦੇ ਕੇ ਹੈਰਾਨ ਕਰ ਸਕਦਾ ਹੈ। ਸਿਹਤ ਦੇ ਲਿਹਾਜ਼ ਦੇ ਨਾਲ ਸਭ ਕੁਝ ਆਮ ਵਾਂਗ ਹੀ ਹੋਵੇਗਾ। ਅਗਲੀ rashi ਹੈ ਜੀ ਕੰਨਿਆ rashi. ਕੰਨਿਆ rashi ਵਾਲਿਆਂ ਨੂੰ ਦੱਸ ਦਈਏ ਕਿ ਜਨਮ ਲੈਣ ਵਾਲਿਆਂ ਲਈ ਇਹ ਹਫ਼ਤਾ ਅਸੰਗਤ ਸਾਬਤ ਹੋਵੇਗਾ। ਇਸ ਹਫ਼ਤੇ ਵਿੱਚ ਕੰਮ ਨਾਲ ਸੰਬੰਧਿਤ ਕੁਝ ਮੁੱਦੇ ਤੁਹਾਡੇ ਲਈ ਚਿੰਤਾ ਦਾ ਇੱਕ ਵੱਡਾ ਸਰੋਤ ਬਣ ਸਕਦੇ ਹਨ। ਤੁਹਾਨੂੰ ਆਪਣੇ ਟੀਚੇ ਤੱਕ ਪਹੁੰਚਣ ਦੇ ਲਈ ਵਧੇਰੇ ਮਿਹਨਤ ਕਰਨ ਦੀ ਲੋੜ ਹੋਵੇਗੀ। ਜਿਹੜੇ ਲੋਕ ਕੰਮ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਨੂੰ ਲੰਮਾ ਸਮਾਂ ਇੰਤਜ਼ਾਰ ਕਰਨਾ ਪੈ ਸਕਦਾ ਹੈ। ਹਫ਼ਤੇ ਵਿੱਚ ਤੁਹਾਨੂੰ ਆਪਣੇ ਸਬੰਧਾਂ ਅਤੇ ਸਿਹਤ ਦੀ ਵਾਧੂ ਦੇਖਭਾਲ ਕਰਨੀ ਹੋਵੇਗੀ। ਤੁਹਾਨੂੰ ਆਰਥਿਕ ਤੰਗੀ ਝੱਲਣੀ ਪੈ ਸਕਦੀ ਹੈ। ਇਸ ਪੜਾਅ ਦੇ ਦੌਰਾਨ ਜ਼ਮੀਨ, ਜਾਇਦਾਦ, ਇਮਾਰਤ ਨਾਲ ਸੰਬੰਧਿਤ ਮੁੱਦੇ ਤੁਹਾਨੂੰ ਬਹੁਤ ਚਿੰਤਾ ਵਿੱਚ ਲਾ ਕੇ ਰੱਖਣਗੇ। ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਅਜ਼ਮਾਇਸ਼ ਸਮਿਆਂ ਵਿੱਚ ਇੱਕ ਪਰਛਾਵੇਂ ਦੇ ਵਾਂਗ ਜੁੜਿਆ ਰਹੇਗਾ। ਇਸ ਹਫ਼ਤੇ ਤੁਹਾਡੇ ਨਿੱਜੀ ਜੀਵਨ ਜਾਂ ਰੋਮਾਂਟਿਕ ਸੰਬੰਧਾਂ ਦੇ ਵਿੱਚ ਪੈਦਾ ਹੋਣ ਵਾਲੇ ਮੁੱਦਿਆਂ ਨੂੰ ਨਜ਼ਰਅੰਦਾਜ਼ ਕਰਨ ਦੀ ਬਜਾਏ ਉਹਨਾਂ ਨੂੰ ਹੱਲ ਕਰਨਾ ਸਿੱਖੋ। ਅਗਲੀ rashi ਹੈ ਜੀ ਤੁਲਾ rashi. ਤੁਲਾ rashi ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਸਥਿਤੀ ਨੂੰ ਮਜ਼ਬੂਤ ਕਰਨ ਦੇ ਲਈ ਇਹ ਹਫ਼ਤਾ ਚੰਗਾ ਰਹੇਗਾ। ਉੱਚ ਅਧਿਕਾਰੀ ਤੁਹਾਡੇ ਕੰਮ ਤੋਂ ਖੁਸ਼ ਹੋਣਗੇ। ਕਾਰੋਬਾਰਾਂ ਲਈ ਇਹ ਸਮਾਂ ਚੰਗਾ ਰਹਿਣ ਵਾਲਾ ਹੈ। ਤੁਹਾਡੀ ਆਰਥਿਕ ਸਥਿਤੀ ਚੰਗੀ ਰਹੇਗੀ। ਇਸ ਸਮੇਂ ਦੌਰਾਨ ਕਿਸੇ ਵੀ ਤਰ੍ਹਾਂ ਦਾ ਕਰਜ਼ਾ ਨਾ ਲਓ। ਇਸ ਹਫ਼ਤੇ ਤੁਹਾਨੂੰ ਕਿਸੇ ਵੀ ਚੀਜ਼ ਦਾ ਬਹੁਤ ਜ਼ਿਆਦਾ ਸੇਵਨ ਕਰਨ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਘਬਰਾਹਟ ਅਤੇ ਚਿੜਚਿੜਾਪਨ ਤੁਹਾਡੀ ਸਿਹਤ ਲਈ ਬਹੁਤ ਮਾੜਾ ਹੋਵੇਗਾ। ਇਸ ਹਫ਼ਤੇ ਕੋਈ ਮਹੱਤਵਪੂਰਨ ਫੈਸਲਾ ਲੈਣ ਵੇਲੇ ਤੁਹਾਨੂੰ ਆਪਣੇ ਭੈਣ ਭਰਾ ਅਤੇ ਪਰਿਵਾਰ ਦੇ ਬਾਕੀ ਮੈਂਬਰਾਂ ਦਾ ਸਮਰਥਨ ਮਿਲ ਜਾਵੇਗਾ। ਹਫ਼ਤੇ ਦੇ ਬਾਅਦ ਦੇ ਵਿੱਚ ਕਿਸੇ ਪੂਜਾ ਸਥਾਨ ਦੀ ਯਾਤਰਾ ਕਰਨਾ ਸੰਭਵ ਹੈ। ਅਗਲੀ rashi ਹੈ ਜੀ ਵ੍ਰਿਸ਼ਚਿਕ rashi. ਵ੍ਰਿਸ਼ਚਿਕ rashi ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫ਼ਤਾ ਮਿਲਿਆ ਜੁਲਿਆ ਰਹੇਗਾ। ਤੁਹਾਨੂੰ ਚੁਣੌਤੀਆਂ ਨੂੰ ਡਰ ਦੇ ਮਾਰੇ ਬਚਣ ਦੀ ਬਜਾਏ ਉਹਨਾਂ ਨਾਲ ਨਜਿੱਠਣਾ ਚਾਹੀਦਾ ਹੈ। ਵਿਲੱਖਣ ਗੱਲ ਇਹ ਹੈ ਕਿ ਤੁਸੀਂ ਆਪਣੇ ਵਿਵੇਕ ਅਤੇ ਗਿਆਨ ਦੀ ਵਰਤੋਂ ਆਪਣੇ ਨਿੱਜੀ ਕਿਸੇ ਵੀ ਇਮਤਿਹਾਨ ਜਾਂ ਮੁਕਾਬਲੇ ਆਧਾਰਿਤ ਪ੍ਰੀਖਿਆ ਵਿੱਚ ਕਾਮਯਾਬ ਹੋਣ ਲਈ ਉਮੀਦਵਾਰਾਂ ਨੂੰ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ। ਹਫ਼ਤੇ ਦੇ ਦੌਰਾਨ ਤੁਹਾਡੇ ਗੁਪਤ ਵਿਰੋਧੀਆਂ ਲਈ ਮੁੜ ਸੁਰਜੀਤ ਹੋਣਾ ਸੰਭਵ ਹੈ। ਤੁਸੀਂ ਬਹੁਤ ਹੀ ਸਾਵਧਾਨੀ ਵਰਤਣੀ ਹੈ। ਹਫ਼ਤੇ ਦੇ ਬਾਅਦ ਦੇ ਵਿੱਚ ਕੰਮ ਲਈ ਸਫ਼ਰ ਕਰਨਾ ਸੰਭਵ ਹੈ, ਭਾਵੇਂ ਲੰਮੇ ਸਮਾਂ ਮੁੱਲੀ ਹੀ ਦੂਰੀ ਹੋਵੇ। ਵਿੱਤੀ ਨੁਕਸਾਨ ਤੋਂ ਬਚਣ ਲਈ ਪੈਸਿਆਂ ਦੇ ਲੈਣ ਦੇਣ ਤੋਂ ਬਚਣਾ ਚਾਹੀਦਾ ਹੈ। ਅਗਲੀ rashi ਹੈ ਜੀ ਧਨ rashi. ਧਨ rashi ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਦੀ ਸ਼ੁਰੂਆਤ ਵਿੱਚ ਲੰਬੀ ਜਾਂ ਦੂਰੀ ਯਾਤਰਾ ਕਰਨੀ ਪੈ ਸਕਦੀ ਹੈ। ਇਹ ਇੱਕ ਮਜ਼ੇਦਾਰ ਅਤੇ ਆਨੰਦਦਾਇਕ ਯਾਤਰਾ ਹੈ। ਤੁਹਾਡਾ ਮਾਣ ਸਨਮਾਨ ਵਧਣ ਦੀ ਸੰਭਾਵਨਾ ਹੈ। ਇਸ ਸਮੇਂ ਦੌਰਾਨ ਬੱਚਿਆਂ ਦੇ ਸੰਬੰਧ ਵਿੱਚ ਕੋਈ ਸਕਾਰਾਤਮਕ ਖਬਰ ਵੀ ਮਿਲ ਸਕਦੀ ਹੈ। ਹਫ਼ਤੇ ਦੇ ਦੂਜੇ ਭਾਗ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਪਿਆਰ ਵੱਧ ਜਾਵੇਗਾ। ਤੁਸੀਂ ਦੇਖੋਗੇ ਕਿ ਰੋਮਾਂਟਿਕ ਰਿਸ਼ਤਿਆਂ ਦੇ ਲਈ ਇਹ ਵੀ ਬਹੁਤ ਹੀ ਖੁਸ਼ਕਿਸਮਤ ਸਮਾਂ ਹੈ। ਤੁਹਾਡੇ ਪਰਿਵਾਰ ਦੇ ਮੈਂਬਰ ਤੁਹਾਡੇ ਪ੍ਰੇਮ ਸੰਬੰਧ ਨੂੰ ਸਵੀਕਾਰ ਕਰ ਲੈਣਗੇ। ਤੁਸੀਂ ਖੁਸ਼ਹਾਲ ਜੀਵਨ ਬਤੀਤ ਕਰੋਗੇ। ਅਗਲੀ rashi ਹੈ ਜੀ ਮਕਰ rashi. ਮਕਰ rashi ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਟੀਚਿਆਂ 'ਤੇ ਧਿਆਨ ਕੇਂਦਰਿਤ ਕਰਨ ਅਤੇ ਬਾਹਰੀ ਭਟਕਾਵਾਂ ਤੋਂ ਨਜ਼ਰਅੰਦਾਜ਼ ਕਰਨ ਦੀ ਲੋੜ ਹੈ। ਤੁਸੀਂ ਸਫਲ ਹੋਵੋਗੇ ਜੇਕਰ ਤੁਸੀਂ ਸੰਜਮ ਬਣਾਈ ਰੱਖਦੇ ਹੋ, ਆਪਣੇ ਜੀਵਨ ਦੇ ਹਰੇਕ ਮੁੱਦੇ ਨੂੰ ਇੱਕ ਵਾਰ ਵਿੱਚ ਹੀ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹੋ। ਯੋਜਨਾਵਾਂ ਵਿੱਚ ਕੋਈ ਵਿੱਤੀ ਨਿਵੇਸ਼ ਕਰਨ ਤੋਂ ਜਾਂ ਸ਼ੁਭ ਚਿੰਤਕ ਤੋਂ ਮਾਰਗਦਰਸ਼ਨ ਕਰ ਲੈਣਾ ਯਾਦ ਰੱਖੋ। ਇਸ ਸਮੇਂ ਤੁਹਾਡੇ ਬਜਟ ਦੇ ਵਿੱਚ ਥੋੜ੍ਹਾ ਜਿਹਾ ਵਿਘਨ ਪੈ ਸਕਦਾ ਹੈ। ਜੇਕਰ ਤੁਹਾਨੂੰ ਕਿਸੇ ਵੀ ਜ਼ਰੂਰੀ ਵਸਤੂ ਦੇ ਘਰ ਰੱਖਣ ਲਈ ਜੇਬ ਵਿੱਚੋਂ ਭੁਗਤਾਨ ਕਰਨ ਦੀ ਲੋੜ ਹੋ ਜਾਵੇਗੀ। ਕੰਮਕਾਜੀ ਔਰਤਾਂ ਨੂੰ ਵਰਕ ਵੀਕ ਦੇ ਕੰਮਕਾਜੀ ਔਰਤਾਂ ਨੂੰ ਦੂਜੇ ਭਾਗ ਵਿੱਚ ਕੰਮ ਦੇ ਘਰ ਦੀ ਜ਼ਿੰਮੇਵਾਰੀਆਂ ਨੂੰ ਨਿਪਟਾਉਣ ਦੇ ਵਿੱਚ ਕੁਝ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਖੁਸ਼ਹਾਲ ਵਿਆਹੁਤਾ ਜੀਵਨ ਜਾਰੀ ਰਹੇਗਾ।
ਅਗਲੀ rashi ਹੈ ਜੀ ਕੁੰਭ rashi. ਤੁਸੀਂ ਆਤਮ ਵਿਸ਼ਵਾਸ ਦੇ ਨਾਲ ਭਰਪੂਰ ਹੋਵੋਗੇ, ਇਸ ਲਈ ਤੁਹਾਨੂੰ ਆਪਣੇ ਕੈਰੀਅਰ ਵਿੱਚ ਸਫਲਤਾ ਪ੍ਰਾਪਤ ਕਰਨ ਦਾ ਇੱਕ ਚੰਗਾ ਮੌਕਾ ਮਿਲੇਗਾ। ਜੇਕਰ ਤੁਸੀਂ ਕਾਰੋਬਾਰ ਕਰ ਰਹੇ ਹੋ ਤਾਂ ਇਸ ਹਫ਼ਤੇ ਤੁਹਾਨੂੰ ਇਸ ਦਾ ਫਾਇਦਾ ਉਠਾਉਣ ਦੇ ਮੌਕੇ ਮਿਲ ਸਕਦੇ ਹਨ। ਤੁਹਾਨੂੰ ਵਿੱਤੀ ਲਾਭ ਮਿਲਣ ਦੀ ਸੰਭਾਵਨਾ ਹੈ। ਸਿਹਤ ਠੀਕ ਰਹਿ ਸਕਦੀ ਹੈ। ਇਸ ਹਫ਼ਤੇ ਤੁਹਾਨੂੰ ਜ਼ਮੀਨ ਅਤੇ ਇਮਾਰਤਾਂ ਦੀ ਖਰੀਦਦਾਰੀ ਕਰਨੀ ਪੈ ਸਕਦੀ ਹੈ। ਬਾਅਦ ਵਿੱਚ ਮਾਤਾ-ਪਿਤਾ ਤੋਂ ਪੂਰਾ ਸਹਿਯੋਗ ਤੁਹਾਨੂੰ ਮਿਲ ਸਕਦਾ ਹੈ। ਖੁਸ਼ਹਾਲ ਵਿਆਹੁਤਾ ਜੀਵਨ ਜਾਰੀ ਰਹੇਗਾ। ਰੋਮਾਂਟਿਕ ਰਿਸ਼ਤਿਆਂ ਦੇ ਲਿਹਾਜ਼ ਦੇ ਨਾਲ ਵੀ ਇਹ ਹਫ਼ਤਾ ਚੰਗਾ ਰਹਿਣ ਵਾਲਾ ਹੈ। ਜੇ ਤੁਸੀਂ ਕਿਸੇ ਨੂੰ ਇਹ ਦੱਸਣ ਬਾਰੇ ਸੋਚ ਰਹੇ ਹੋ ਕਿ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਇਸ ਗੱਲ ਨੂੰ ਸਾਬਤ ਕਰ ਦਿਓਗੇ। ਇਸ ਦੌਰਾਨ ਇਸ ਸਮੇਂ ਤੁਹਾਨੂੰ ਪਰਿਵਾਰਕ ਮੈਂਬਰਾਂ ਤੋਂ ਆਪਣੇ ਵਿਆਹ ਦੀ ਮਨਜ਼ੂਰੀ ਮਿਲ ਸਕਦੀ ਹੈ। ਅਗਲੀ rashi ਹੈ ਜੀ ਮੀਨ rashi. ਮੀਨ rashi ਵਾਲਿਆਂ ਨੂੰ ਦੱਸ ਦਈਏ ਕਿ ਉਹ ਵਿਅਕਤੀ ਜੋ ਉਦੇਸ਼ ਰਹਿਤ ਕੰਮ ਕਰਨ ਦੀ ਭਾਲ ਕਰ ਰਹੇ ਹਨ, ਉਹਨਾਂ ਨੂੰ ਵਧੇਰੇ ਆਦੀ ਉਹਨਾਂ ਨੂੰ ਮੌਕੇ ਪ੍ਰਾਪਤ ਹੋ ਜਾਣਗੇ। ਸਿਆਸਤ ਅਤੇ ਸੱਤਾ ਨਾਲ ਸੰਬੰਧਿਤ ਯੋਜਨਾਵਾਂ ਤੁਹਾਨੂੰ ਲਾਭ ਪਹੁੰਚਾਉਣਗੀਆਂ। ਜੇਕਰ ਤੁਸੀਂ ਵਿਦੇਸ਼ ਵਿੱਚ ਪੜ੍ਹਾਈ ਕਰਨ ਜਾਂ ਕੰਮ ਕਰਨ ਬਾਰੇ ਸੋਚ ਰਹੇ ਹੋ ਤਾਂ ਇਸ ਹਫ਼ਤੇ ਤੁਹਾਡੇ ਸੁਪਨੇ ਪੂਰੇ ਹੋਣਗੇ। ਜ਼ਮੀਨੀ, ਇਮਾਰਤੀ ਅਤੇ ਪੁਸ਼ਤੈਨੀ ਜਾਇਦਾਦ ਦੇ ਵਿਵਾਦ ਅਤੇ ਰੁਕਾਵਟਾਂ ਦਾ ਨਿਪਟਾਰਾ ਹਫ਼ਤੇ ਦੇ ਅਖੀਰਲੇ ਅੱਧ ਵਿੱਚ ਹੋ ਜਾਵੇਗਾ। ਜਦੋਂ ਅਦਾਲਤੀ ਮਾਮਲਿਆਂ ਦੀ ਗੱਲ ਆਉਂਦੀ ਹੈ ਤਾਂ ਫੈਸਲਾ ਤੁਹਾਡੇ ਹੱਕ ਵਿੱਚ ਹੋਵੇਗਾ। ਤੁਸੀਂ ਇਸ ਸਰਕਟ ਦੇ ਆਲੇ ਦੁਆਲੇ ਆਪਣੇ ਪਿਆਰ ਦੀ ਆਟੋਮੋਬਾਈਲ ਨੂੰ ਜ਼ੂਮ ਕਰਕੇ ਦੇਖੋਗੇ। ਖੁਸ਼ਹਾਲ ਵਿਆਹੁਤਾ ਜੀਵਨ ਜਾਰੀ ਰਹੇਗਾ। ਤੁਸੀਂ ਇੱਕ ਦੂਜੇ ਦੇ ਨਾਲ ਖੁਸ਼ੀ ਭਰੇ ਪਲ ਬਿਤਾਉਣ ਦੇ ਮੌਕੇ ਪ੍ਰਾਪਤ ਕਰ ਲਓਗੇ। ਦੋਸਤੋ, ਇਹ ਸੀ ਹਫ਼ਤੇ ਦਾ ਰਾਸ਼ੀਫਲ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।